ਨਾਭਾ ਦੇ ਵਿੱਚ ਪਲਟੀ ਸਵਾਰੀਆਂ ਦੇ ਨਾਲ ਓਵਰਲੋਡਡ PRTC ਬੱਸ ਬੇਕਾਬੂ ਹੋ ਕੇ ਸੜਕ ਕੰਢੇ ਦਰਖਤ ਨਾਲ ਟਕਰਾਈ, ਕਈ ਸਵਾਰੀਆਂ ਗੰਭੀਰ ਜ਼ਖਮੀ। ਬੱਸ ਦੇ ਵਿੱਚ ਸਵਾਰ ਸਨ 140 ਸਵਾਰੀ। ਮੁੱਖ ਮੰਤਰੀ bhagwant mann ਨੂੰ ਅੱਜ ਫੋਰਟਿਸ ਹਸਪਤਾਲ ਚੋਂ ਮਿਲੇਗੀ ਛੁੱਟੀ, ਸਿਹਤ ਦੇ ਵਿੱਚ ਹੋ ਰਿਹਾ ਸੁਧਾਰ। 5 ਸਤੰਬਰ ਤੋਂ ਹਸਪਤਾਲ 'ਚ ਦਾਖਲ ਨੇ CM Mann. ਆਪ MLA Anmol Gagan Mann ਨੂੰ ਖਰੜ ਦੇ ਲੋਕਾਂ ਦੇ ਸਿੱਧੇ ਸਵਾਲ। ਸੜਕਾਂ ਦੀ ਖਸਤਾ ਹਾਲਤ ਨੂੰ ਲੈ ਕੇ ਲੋਕਾਂ ਨੇ ਬਿਆਨ ਕੀਤੀਆਂ ਪਰੇਸ਼ਾਨੀਆਂ, ਤਾਂ ਅਨਮੋਲ ਗਗਨ ਮਾਨ ਦਾ ਜਵਾਬ, ਸੜਕ ਪਾਸ ਹੋ ਗਈਆਂ ਨੇ ਔਰ ਬਣਾਉਣਾ ਸਾਡੀ ਜ਼ਿੰਮੇਵਾਰੀ। ਥੋੜੀ ਦੇਰ ਦੇ ਵਿੱਚ ਹੋਵੇਗੀ ਐਸਜੀਪੀਸੀ ਅੰਤਰਿਮ ਕਮੇਟੀ ਦੀ ਬੈਠਕ, ਵੱਖ-ਵੱਖ ਪੰਥਕ ਮੁੱਦਿਆਂ ਤੇ ਹੋਏਗੀ ਚਰਚਾ। ਮੀਟਿੰਗ ਤੋਂ ਬਾਅਦ ਧਾਮੀ ਕਰਨਗੇ ਪ੍ਰੈਸ ਕਾਨਫਰੰਸ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਡਾਇਰੈਕਟ ਡਿਸਟ੍ਰਿਕਟ ਪ੍ਰੋਗਰਾਮ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਾਂਗੇ ਡਾਇਰੈਕਟ ਡਿਸਟ੍ਰਿਕਟ ਦੀ, ਪਰ ਉਸ ਤੋਂ ਪਹਿਲਾਂ ਇੱਕ ਅਹਿਮ ਤੇ ਵੱਡੀ ਖਬਰ ਦੇ ਵੱਲ ਰੁਖ ਕਰਦੇ ਹਾਂ। ਬਿਕਰਮ ਮਜੀਠੀਆ ਦੀ ਅਗਾਊਂ ਜ਼ਮਾਨਤ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ ਹੋਇਆ ਹੈ। punjab haryana high court ਨੇ ਦੱਸਿਆ ਕਿ ਨੋਟਿਸ ਜਾਰੀ ਕੀਤਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਦਰਜ FIR ਖਿਲਾਫ ਇਹ ਪਟੀਸ਼ਨ ਪਾਈ ਗਈ ਸੀ ਔਰ ਵਿਜੀਲੈਂਸ ਨੇ ਦੱਸਿਆ ਕਿ ਅੰਮ੍ਰਿਤਸਰ ਰੇਡ ਦੇ ਦੌਰਾਨ ਮਜੀਠੀਆ ਤੇ ਇਲਜ਼ਾਮ ਲਗਾਇਆ ਸੀ। ਤਾਂ ਮਜੀਠੀਆ ਤੇ ਵਿਜੀਲੈਂਸ ਨੂੰ ਜਾਂਚ ਕਰਨ ਤੋਂ ਰੋਕਣ ਦੇ ਇਲਜ਼ਾਮਾਂ ਦੇ ਵਿੱਚ FIR ਹੋਈ ਸੀ ਔਰ ਜਾਂਚ ਕਰਨ ਤੋਂ ਰੋਕਣ ਤੇ ਸਰਕਾਰੀ ਕੰਮਾਂ 'ਚ ਰੁਕਾਵਟ ਪਾਉਣ ਤੇ ਇਹ ਇਲਜ਼ਾਮ ਸਨ। ਤਾਂ ਇਸ ਮਾਮਲੇ ਦੇ ਵਿੱਚ 31 ਜੁਲਾਈ ਨੂੰ FIR ਦਰਜ ਹੋਈ ਸੀ ਔਰ ਇਸ ਮਾਮਲੇ ਦੇ ਵਿੱਚ ਮਜੀਠੀਆ ਨੇ ਅਗਾਊਂ ਜ਼ਮਾਨਤ ਮੰਗੀ ਸੀ। ਤਾਂ 23 ਸਤੰਬਰ ਨੂੰ ਮਾਮਲੇ ਦੀ ਹੁਣ ਅਗਲੀ ਸੁਣਵਾਈ ਹੋਏਗੀ ਔਰ ਇਸ ਸਾਰੇ ਮਾਮਲੇ ਦੇ ਵਿੱਚ ਹੁੰਦਾ ਸੀ ਕਿ ਨੋਟਿਸ ਜਾਰੀ ਹੋਇਆ ਹੈ ਔਰ ਪੰਜਾਬ ਸਰਕਾਰ ਨੂੰ ਇਸ ਬਾਬਤ ਨੋਟਿਸ ਜਾਰੀ ਹੋਇਆ ਹੈ। ਤਾਂ ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਉਮੇਸ਼, ਕੀ ਹੈ ਵਿਸਤਾਰ ਦੇ ਨਾਲ ਜਾਣਕਾਰੀ?
ਦੇਖੋ, 31 ਜੁਲਾਈ ਨੂੰ ਅੰਮ੍ਰਿਤਸਰ ਵਿੱਚ FIR ਹੋਈ ਸੀ ਵਿਜੀਲੈਂਸ ਵੱਲੋਂ ਔਰ ਉਹਦੇ ਵਿੱਚ ਐਲੀਗੇਸ਼ਨ ਇਹ ਸੀਗੇ ਕਿ ਜਦੋਂ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਘਰ ਪਹੁੰਚੀ ਸੀ ਵਿਜੀਲੈਂਸ, ਪੰਜਾਬ ਵਿਜੀਲੈਂਸ ਦੀ ਟੀਮ, ਤਾਂ ਉੱਥੇ ਜਾਂਚ ਕਰ ਰਹੀ ਸੀ, ਉਹ ਸਰਕਾਰੀ ਕੰਮ ਵਿੱਚ ਬਾਧਾ ਪਾਈ, ਵਿਜੀਲੈਂਸ ਨੂੰ ਰੋਕਿਆ ਗਿਆ ਔਰ ਇਸ ਨੂੰ ਲੈ ਕੇ FIR ਦਰਜ ਕੀਤੀ ਗਈ ਸੀ। ਹੁਣ ਇਸੇ FIR ਦੇ ਖਿਲਾਫ ਬਿਕਰਮਜੀਤ ਸਿੰਘ ਮਜੀਠੀਆ punjab haryana high court ਪਹੁੰਚੇ ਨੇ ਔਰ ਅਗਾਊਂ ਜ਼ਮਾਨਤ ਮੰਗੀ ਹੈ, ਜਿਹਦੇ ਵਿੱਚ ਅੱਜ ਨੋਟਿਸ ਹੋਇਆ। ਹੁਣ ਸਰਕਾਰੀ ਵਕੀਲ ਨੂੰ ਜਵਾਬ ਦਾਖਲ ਨੂੰ ਕਰਨ ਵਾਸਤੇ ਬੋਲਿਆ ਕੋਰਟ ਨੇ ਤੇ 23 ਸਤੰਬਰ ਨੂੰ ਜਿਹੜੀ ਅਗਲੀ ਸੁਣਵਾਈ ਹੈ ਉਹਦੇ ਵਿੱਚ ਇਹ ਜਵਾਬ ਦਾਖਲ ਕਰਨਾ ਹੋਏਗਾ। ਔਰ ਨੈਚੁਰਲੀ ਜੋ ਇੱਕ ਪ੍ਰੋਸੈਸ ਹੁੰਦਾ ਹੈ ਗੁਰਜੋਤ ਕਿ ਜਦੋਂ ਕੋਈ ਜ਼ਮਾਨਤ ਦੀ ਐਪਲੀਕੇਸ਼ਨ ਲਾਉਂਦਾ ਜਾਂ ਕੁਛ ਆਉਂਦਾ, ਇੱਕ ਨੋਟਿਸ ਹੁੰਦਾ ਔਰ ਉਹੀ ਨੋਟਿਸ ਹੋਇਆ। ਉਹਨੂੰ ਦੇਖਣਾ ਹੋਏਗਾ ਕਿ 23 ਤਰੀਕ ਨੂੰ ਜਿਹੜੀ ਅਗਲੀ ਸੁਣਵਾਈ ਹੈ ਉਹਦੇ ਵਿੱਚ ਜਿਹੜਾ ਜਵਾਬ ਹੈ ਸਰਕਾਰੀ ਵਕੀਲ ਵੱਲੋਂ ਉਹ ਕੀ ਦਿੱਤਾ ਜਾਂਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਉਮੇਸ਼। ਤਾਂ ਕੁੱਲ ਮਿਲਾ ਕੇ ਬਿਕਰਮ ਮਜੀਠੀਆ ਦੀ ਅਗਾਊਂ ਜ਼ਮਾਨਤ ਪਟੀਸ਼ਨ ਤੇ ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਹੈ ਔਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਹ ਨੋਟਿਸ ਜਾਰੀ ਕੀਤਾ ਹੈ। ਤਾਂ ਅੰਮ੍ਰਿਤਸਰ ਦੇ ਵਿੱਚ ਇਹ FIR ਜਿਹੜੀ ਹੈ ਉਹ ਹੋਈ ਸੀ, ਤਾਂ ਪਟੀਸ਼ਨ ਪਾਈ ਗਈ ਸੀ ਇਸ ਦੇ ਖਿਲਾਫ FIR ਤੇ।
ਅਤੇ ਉਧਰ ਆਮ ਆਦਮੀ ਪਾਰਟੀ ਦੇ ਐਮਐਲਏ ਅਨਮੋਲ ਗਗਨ ਮਾਨ ਨੂੰ ਲੋਕਾਂ ਦੇ ਸਿੱਧੇ ਸਵਾਲ ਹੋਏ ਨੇ ਔਰ ਸੜਕਾਂ ਦੀ ਖਸਤਾ ਹਾਲਤ ਨੂੰ ਲੈ ਕੇ ਦੱਸੀ ਕਿ ਲੋਕਾਂ ਨੇ ਇਹ ਸਿੱਧੇ ਸਵਾਲ ਪੁੱਛੇ ਨੇ ਤਾਂ ਸੜਕ ਪੁੱਟੀ ਹੋਣ ਕਾਰਨ 2 ਮਹੀਨੇ ਨਹੀਂ ਆਇਆ ਪਾਣੀ ਔਰ ਸਥਾਨਕ ਨਿਵਾਸੀ ਇਹ ਕਹਿ ਰਹੇ ਨੇ। ਤਾਂ ਪਿਛਲੇ ਨਵੰਬਰ ਤੋਂ ਸੜਕ ਪੁੱਟੀ ਹੋਈ ਹੈ, ਇਸ ਕਰਕੇ ਉਹ ਪਰੇਸ਼ਾਨ ਨੇ। ਤਾਂ ਸੜਕ ਪਾਸ ਹੋ ਗਈਆਂ ਨੇ, ਉਹਨਾਂ ਦਾ ਕਹਿਣਾ ਹੈ।
ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਅਨਮੋਲ ਗਗਨ ਮਾਨ ਨੇ ਜਵਾਬ ਦਿੱਤਾ ਹੈ ਔਰ ਉਹਨਾਂ ਨੇ ਕਿਹਾ ਕਿ ਹੁਣ ਇਹਨੂੰ ਬਣਾਉਣਾ ਮੇਰੀ ਜ਼ਿੰਮੇਵਾਰੀ ਹੈ।
ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੀਆਂ
ਤਾਂ ਬਰਸਾਤਾਂ ਰੁਕ ਗਈਆਂ ਨੇ ਤਾਂ ਕੰਮ ਸ਼ੁਰੂ ਹੋਏਗਾ।
ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਸਰਕਾਰ ਵੀ ਤੁਹਾਡੀ, ਐਮਸੀ ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ ਤੇ ਐਮਸੀ ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਵਾਂਗਾ। ਤੁਹਾਡੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ।
ਹਲੇ ਪਰਸੋਂ ਹੋ ਕੇ ਹਟੇ।
ਉਹਦੇ ਵਿੱਚ ਜਿਹੜੇ
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ 7 ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ ਖੁਸ਼ ਹੈ?
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਹਾਂ ਯਾਰ, ਚੱਲਣ ਦੇ।
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ 200 ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ। ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ।
ਸਰਕਾਰ ਵੀ ਤੁਹਾਡੀ, ਐਮਸੀ ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ ਤੇ ਐਮਸੀ ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਵਾਂਗਾ। ਤੁਹਾਡੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ।
ਹਲੇ ਪਰਸੋਂ ਹੋ ਕੇ ਹਟੇ।
ਉਹਦੇ ਵਿੱਚ ਜਿਹੜੇ
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ। ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ 7 ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ ਸੜਕ ਤੋਂ।
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ। ਕਿਹਨੇ ਕਹਿਤਾ ਅਸੀਂ ਖੁਸ਼ ਹੈ?
ਮੈਡਮ, ਇੱਕ ਮਿੰਟ, ਇੱਕ ਮਿੰਟ ਜੀ।
ਹਾਂ ਯਾਰ, ਚੱਲਣ ਦੇ।
ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ 200 ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ।
ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ।
ਕਰਕੇ ਆਇਆ ਗਟਕਾ ਗੁਟਕਾ, ਇਹ ਤਾਂ ਇੱਕ ਡੇਢ ਦਿਨ ਚ ਤਾਂ ਗਟਕਾ ਪੈ ਗਿਆ ਇੱਥੇ।
ਪਤਾ ਕੀ ਹੈ ਭੈਣ ਜੀ,
ਤੁਸੀਂ ਸਾਰੇ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਭਾਈ ਤਾਂ ਹੈ ਤੇ ਤਾਂ ਪੈ ਗਿਆ।
ਇਹ ਦੱਸ ਸਕਦੇ ਆ।
ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਮੈਂ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ ਹੈ।
ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, 2 ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ ਅਸੀਂ ਸ਼ੈਮਰੋਕ ਸਕੂਲ ਦੇ ਜਿਹੜੀ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ, ਤੁਸੀਂ ਪੈਦਲ ਨਹੀਂ ਜਾ ਸਕਦੇ।
ਨਹੀਂ, ਮੇਰੀ ਭੈਣ, ਤੁਹਾਡੀ ਸੜਕ, ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਤੇ
ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਨਹੀਂ, ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ, ਫਿਰ ਸਾਨੂੰ ਫੇਰ
ਇਹ ਗਟਕਾ ਨਹੀਂ, ਇਹ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਨਹੀਂ ਹੈਗਾ ਕਿ ਆਪਾਂ, ਮਾਤਾ ਜੀ, ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤੇ ਆਪਾਂ ਸੜਕ ਬਣਾ ਰਹੇ ਹਾਂ।
ਮੀਂਹ ਚ ਰੁੜ ਜਾਣਾ ਸੀ ਉਹ। ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਹਿਰ ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ। ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, ਆਪ ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ।
ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ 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 ਬੱਚੇ।
ਦੱਸੋ ਫਿਰ ਸਾਡੀ ਕੀ ਫਿਕਰ ਹੈ?
ਐਮਸੀ ਦਾ ਸਾਡਾ ਪਾਸ ਹੋ ਗਿਆ, ਐਮਸੀ ਸੋਹਨ ਸਿੰਘ ਜੀ ਹੈ, ਕਦੇ ਆਂਦੇ ਹੀ ਨਹੀਂ ਉਹ, ਜਿੰਨੇ ਮਰਜ਼ੀ ਫੋਨ ਕਰ ਲਓ।
ਇੱਥੇ ਹੀ ਖੜੇ ਆ। ਚਲੋ ਠੀਕ ਹੈ ਜੀ, ਚਲੋ।
ਠੀਕ ਹੈ ਜੀ, ਕੋਈ ਸੁਣਵਾਈ ਹੈ ਨਹੀਂ।
ਅੱਗੇ ਵਧਦੇ ਹਾਂ, ਉਧਰ ਨਾਭਾ ਦੇ ਪਿੰਡ ਫਰੀਦਪੁਰ ਦੇ ਨੇੜੇ ਬੱਸ ਪਲਟੀ ਹੈ। PRTC ਬੱਸ ਪਲਟੀ ਹੈ ਔਰ ਓਵਰਲੋਡਡ ਹੋਣ ਦੀ ਵਜ੍ਹਾ ਦੇ ਨਾਲ ਇਹ ਬੱਸ ਬੇਕਾਬੂ ਹੋ ਗਈ ਹੈ। ਦੱਸ ਦਈਏ ਕਿ ਬੇਕਾਬੂ ਹੋ ਕੇ ਸੜਕ ਦੇ ਕੰਢੇ ਦਰਖਤ ਦੇ ਨਾਲ ਇਹ ਟਕਰਾਈ ਹੈ। ਤਾਂ ਕੁੱਲ ਮਿਲਾ ਕੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਸਿਵਲ ਹਸਪਤਾਲ ਦੇ ਵਿੱਚ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਕਈ ਸਵਾਰੀਆਂ ਗੰਭੀਰ ਤੌਰ ਤੇ ਜ਼ਖਮੀ ਹੋ ਗਈਆਂ ਔਰ ਸੁਭਾਵਿਕ ਤੌਰ ਤੇ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਵੱਡਾ ਦਰਖਤ ਹੈ ਜਿਸ ਦੇ ਨਾਲ ਇਹ ਬੱਸ ਜਿਹੜੀ ਟਕਰਾਈ ਔਰ ਉਸ ਤੋਂ ਬਾਅਦ ਉਹ ਵੱਡਾ ਦਰਖਤ ਉਸ ਬੱਸ ਦੇ ਉੱਤੇ ਡਿੱਗ ਗਿਆ। ਪੂਰੀ ਤਰ੍ਹਾਂ ਦੇ ਨਾਲ ਇਹ ਬੱਸ ਪਲਟ ਗਈ ਹੈ ਔਰ ਪੂਰੀ ਤਰ੍ਹਾਂ ਦੇ ਨਾਲ ਬੱਸ ਦੇ ਪਰਖੱਚੇ ਉੱਡ ਗਏ ਨੇ।
ਉੱਚ ਅਧਿਕਾਰੀਆਂ ਨੂੰ ਲਿਖ ਕੇ।
ਔਰ ਇਸ ਬੱਸ ਨੂੰ ਵੇਖ ਕੇ ਅੰਦਾਜ਼ਾ ਲੱਗਦਾ ਹੈ ਕਿ ਕਿੰਨਾ ਹੀ ਭਿਆਨਕ ਹਾਦਸਾ ਹੋਇਆ ਹੋਵੇਗਾ ਔਰ ਸਵਾਲੀਆ ਨਿਸ਼ਾਨ ਸਭ ਦੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਕਿੰਨੇ ਕੁ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਹੋਈਆਂ ਹੋਣਗੀਆਂ, ਕਿਉਂਕਿ ਦੇਖ ਕੇ ਅੰਦਾਜ਼ਾ ਲੱਗਦਾ ਹੈ ਕਿ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ ਉਹਨਾਂ ਦੇ ਲੱਗੀਆਂ ਹੋਣਗੀਆਂ। ਤਾਂ ਕਈ ਸਵਾਰੀਆਂ ਬੱਸ ਦੀ ਛੱਤ ਤੇ ਵੀ ਸਵਾਰ ਸਨ। ਇੰਨਾ ਜ਼ਿਆਦਾ ਓਵਰਲੋਡ ਹੋਇਆ ਹੋਇਆ ਸੀ ਔਰ ਇਸ ਦੀ ਇੱਕ ਵਜ੍ਹਾ ਇਹ ਵੀ ਹੋ ਸਕਦੀ ਹੈ ਕਿਉਂਕਿ ਸਵੇਰ ਵੇਲੇ ਜਿਹੜਾ ਹੈ ਉਹ ਸਮਾਂ ਆਫਿਸਿਸ ਨੂੰ ਆਉਣ ਦਾ ਹੁੰਦਾ ਹੈ, ਇਨ ਔਰ ਐਗਜ਼ਿਟ ਅਸੀਂ ਕਹਿ ਸਕਦੇ ਆਊਟ, ਸਵੇਰ ਦਾ ਸਮਾਂ ਜਿਹੜਾ 7 ਵਜੇ ਤੋਂ ਲੈ ਕੇ 9 ਵਜੇ ਤੱਕ ਔਰ ਸ਼ਾਮ ਨੂੰ ਵੀ ਕਾਫੀ ਜ਼ਿਆਦਾ ਸਵਾਰੀਆਂ ਜਿਹੜੀਆਂ ਨੇ ਉਹ ਬੱਸ ਸਟੈਂਡ ਤੇ ਹੁੰਦੀਆਂ ਨੇ।
ਹੁਣ ਨਾਭਾ ਬਲਾਕ ਦੇ ਪਿੰਡ ਫਰੀਦਪੁਰ ਵਿਖੇ ਜੋ 140 ਦੇ ਕਰੀਬ PRTC ਬੱਸ ਵਿੱਚ ਸਵਾਰੀਆਂ ਸਵਾਰ ਸਨ, ਹਾਦਸਾਗ੍ਰਸਤ ਹੋਈ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿਸ ਤਰ੍ਹਾਂ ਦਾ ਮੰਜ਼ਰ, ਜੋ ਬਹੁਤ ਵੱਡਾ ਦਰਖਤ ਆ ਉਹ ਟੁੱਟ ਕੇ ਇਸ ਉੱਤੇ ਗਿਰ ਗਿਆ, ਕਿਉਂਕਿ ਜੋ ਦੱਸਿਆ ਜਾ ਰਿਹਾ ਕਿ PRTC ਬੱਸ ਦੀਆਂ ਕਮਾਣੀਆਂ ਟੁੱਟ ਗਈਆਂ, ਜਿਸ ਕਰਕੇ ਇਹ ਹਾਦਸਾ ਵਾਪਰਿਆ ਗਾ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ, ਜਦੋਂ ਕਮਾਣੀਆਂ ਟੁੱਟਦੀਆਂ ਨੇ ਤਾਂ ਅੱਗੇ ਦਰਖਤ ਹੁੰਦਾ, ਦਰਖਤ ਵਿੱਚ ਵੱਜ ਕੇ ਜੋ ਬਹੁਤ ਮੋਟਾ ਦਰਖਤ ਆ ਉਸ ਨੂੰ ਟੋਟੇ ਟੋਟੇ ਕਰ ਦਿੰਦੀ ਆ ਅਤੇ ਜਿਸ ਵਿੱਚ 140 ਦੇ ਕਰੀਬ ਸਵਾਰੀਆਂ ਸਨ ਉਹ ਫੱਟੜ ਹੋ ਗਈਆਂ ਹਨ। ਦੱਸਿਆ ਜਾ ਰਿਹਾ 30 ਤੋਂ ਲੈ ਕੇ 35 ਸਵਾਰੀਆਂ ਫੱਟੜ ਹੋ ਗਈਆਂ ਹਨ। ਜੋ ਪਹਿਲਾਂ ਡਰਾਈਵਰ ਸੀ ਉਹਨਾਂ ਨੇ ਦੱਸਿਆ ਕਿ ਅਸੀਂ ਕਈ ਵਾਰ ਜਿਹੜਾ ਹੈਗਾ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ, ਪਰ ਪ੍ਰਸ਼ਾਸਨ ਦੇ ਜੂੰ ਨਹੀਂ ਸਰਕੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਕਿਉਂਕਿ ਇਹ ਵੱਡਾ ਹਾਦਸਾ ਵਾਪਰਨ ਦੇ ਨਾਲ ਜਿੱਥੇ ਜ਼ਿਆਦਾਤਰ ਇਸ ਬੱਸ ਵਿੱਚ ਸਕੂਲ ਦੇ ਵਿਦਿਆਰਥੀ ਮੌਜੂਦ ਸਨ ਅਤੇ ਵੱਡਾ ਹਾਦਸਾ ਵਾਪਰਿਆ ਅਤੇ ਹੁਣ ਜੋ ਵੱਖ-ਵੱਖ ਸਰਕਾਰੀ ਹਸਪਤਾਲਾਂ ਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਭੇਜਿਆ ਜਾ ਰਿਹਾ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਐਡਾ ਵੱਡਾ ਹਾਦਸਾ ਵਾਪਰਨ ਤੋਂ ਬਾਅਦ ਵੀ PRTC ਵਿਭਾਗ ਨਹੀਂ ਜਾਗ ਗਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਲਿਖਤੀ ਭੇਜਿਆ ਹੈ ਕਿ ਇਸ ਵਿੱਚ ਜ਼ਿਆਦਾ ਸਵਾਰੀਆਂ ਹੁੰਦੀਆਂ ਹਨ, ਕਿਉਂ ਸਵੇਰ ਦਾ ਸਮਾਂ ਹੁੰਦਾ ਹੈ, ਸਾਰਿਆਂ ਨੇ ਸਕੂਲ ਅਤੇ ਆਪਦੇ ਆਪਦੇ ਦਫ਼ਤਰਾਂ ਵਿੱਚ ਜਾਣਾ ਹੁੰਦਾ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ ਅਤੇ ਬਹੁਤ ਜ਼ਿਆਦਾ ਇਹ ਭਿਆਨਕ ਹਾਦਸਾ ਹੈ। ਇਸ ਤੋਂ ਬਾਅਦ ਹੁਣ ਜਿਹੜਾ PRTC ਵਿਭਾਗ ਹੁਣ ਅੱਗੇ ਕੀ ਸਬਕ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਇਹ ਹਾਦਸਾ ਇਹ ਬਹੁਤ ਹੀ ਭਿਆਨਕ ਹੈ। ਨਾਭਾ ਤੋਂ ਭੁਪਿੰਦਰ ਸਿੰਘ, News18 Punjab.
ਨਵਾਂ ਸ਼ਹਿਰ ਦੇ ਪਿੰਡ ਜਾੜਲਾ ਦੇ ਵਿੱਚ ਸ਼ਰਾਬ ਦੇ ਠੇਕੇ ਤੇ ਜ਼ਬਰਦਸਤ ਬਲਾਸਟ ਹੋਇਆ। ਅਣਪਛਾਤਿਆਂ ਨੇ ਠੇਕੇ ਤੇ ਬੰਬ ਨੁਮਾ ਚੀਜ਼ ਸੁੱਟੀ, ਜਿਸ ਤੋਂ ਬਾਅਦ ਜ਼ੋਰਦਾਰ ਧਮਾਕਾ ਹੋਇਆ। ਹਾਲਾਂਕਿ ਹਾਦਸੇ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਧਮਾਕੇ ਦੇ ਨਾਲ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਨਜ਼ਰ ਆ ਰਿਹਾ ਹੈ।
ऐसे धमाका बहुत तेज से हुआ सर, ठीक है बाहर सर।
अच्छा, किसने फेंक के भागा?
ये सर इधर पता नहीं लगा था कि फेंके सर।
फिर मालूम कैसे चला, मालूम कैसे चला कि आवाज़ हुई है?
वो आज हुआ, सब अंदर बैठे थे, वहाँ इतना धमाका हुआ कि पूरा अंधेरा अंधेरा हो गया था।
हम्म। अच्छा, कोई जख्मी तो नहीं है, कोई हरा था?
सर कोई नहीं था जख्मी, सब बचाव हो गया सर कि कोई नहीं था बाहर यहाँ खाने में।
आपने देखा भागते हुए किसी को? कौन था? मोटरसाइकिल पे था, कार पे, किसी पैदल था?
नहीं सर, देखे तो नहीं सर, हम लोग अंदर बैठे सर।
अंदर बैठे थे ना। हुई है धमाका बहुत बड़ा।
एक मिनट, एक मिनट सर।
ਐਵੇਂ ਸੂਚਨਾ ਮਿਲੀ ਸੀ ਕਿ ਇੱਥੇ ਕੋਈ ਆਵਾਜ਼ ਆਈ ਹੈ, ਤੋ ਵੈਰੀਫਾਈ ਕਰਨ ਲਈ ਆਏ ਸੀ। ਠੇਕਾ ਤੁਹਾਡੇ ਸਾਹਮਣੇ ਬਿਲਕੁਲ ਠੀਕ ਚੱਲ ਰਿਹਾ ਹੈ, ਕੋਈ ਨੁਕਸਾਨ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਲੇਕਿਨ ਜਿਹੜੀ ਆਵਾਜ਼ ਆਈ ਹੈ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਰੰਤ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ 'ਤੇ ਆ ਗਏ ਹਾਂ। ਸੋ।
ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੜ੍ਹ ਪੀੜਤਾਂ ਦੀ ਕੀਤੀ ਜਾ ਰਹੀ ਨਗਦ ਮਦਦ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਨੇ ਤਿੱਖਾ ਤੰਜ ਕੱਸਿਆ। ਗੁਰਦਾਸਪੁਰ ਪਹੁੰਚੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਗੁਰਬਾਣੀ ਵੇਚ ਕੇ ਉਹਨਾਂ ਪੈਸੇ ਇਕੱਠੇ ਕੀਤੇ ਨੇ ਤੇ ਜੇਕਰ ਉਹ ਵੰਡ ਰਹੇ ਨੇ ਤਾਂ ਲੈ ਲੈਣੇ ਚਾਹੀਦੇ ਨੇ। ਜ਼ਿਆਦਾ ਪੈਸੇ ਹੋਟਲਾਂ ਦੇ ਵਿੱਚੋਂ ਇਕੱਠਾ ਕੀਤਾ ਗਿਆ ਹੈ, ਅਸੀਂ ਤਾਂ ਵਰਕਰਾਂ ਤੋਂ ਇਕੱਠੇ ਕਰ ਰਹੇ ਹਾਂ ਪੈਸੇ।
ਉਹਨਾਂ ਕੋਲੇ ਜ਼ਿਆਦੇ ਹੈ ਜੀ ਤੇ ਵੰਡ ਰਹੇ ਆ ਜੀ।
ਤੁਸੀਂ ਵੰਡ ਰਹੇ ਹੋ?
ਤੇ ਅਸੀਂ ਕਿਹੜਾ ਸਰਮਾਏਦਾਰ ਆ ਜੀ, ਜਾਂ ਸਾਡੇ ਕੋਲ ਕਿਹੜਾ ਉਹ ਮਤਲਬ ਹੋਟਲਾਂ ਦਾ ਤੇ ਦੂਜਿਆਂ ਤੀਜਿਆਂ ਦਾ ਪੈਸਾ ਹੈਗਾ ਜੀ। ਸਾਡੇ ਕੋਲ ਤਾਂ ਅਸੀਂ ਜਿਹੜਾ ਪਾਰਟੀ ਵਰਕਰਾਂ ਤੋਂ ਇਕੱਠਾ ਕੀਤਾ ਉਹ ਹੀ ਹੈ ਜੀ।
ਕਹਿੰਦੇ ਕਿਸਾਨਾਂ ਦੀ ਮਦਦ ਕਰ ਰਹੇ ਨਕਦ ਦੇ ਕੇ ਜੀ।
ਠੀਕ ਹੈ, ਲੈ ਲੈਣੇ ਚਾਹੀਦੇ ਕਿਸਾਨਾਂ ਨੂੰ, ਕਿਉਂਕਿ ਉਹ ਜ਼ਿਆਦਾ ਪੈਸਾ ਹੋਟਲਾਂ ਦਾ, ਜਿਹੜਾ ਗੁਰਬਾਣੀ ਵੇਚੀ ਜਾ ਰਹੀ ਹੈ ਪੀਟੀਸੀ ਚੈਨਲ ਰਾਹੀਂ ਵਿਦੇਸ਼ਾਂ ਤੋਂ, ਉਹ ਪੈਸਾ ਹੈ, ਲੈ ਲੈਣਾ ਚਾਹੀਦਾ ਲੋਕਾਂ ਨੂੰ ਜੀ।
ਗੁਰੂਗ੍ਰਾਮ ਸ਼ਹਿਰ ਨੂੰ ਮੁੜ ਸਾਫ਼ ਸੁਥਰਾ ਬਣਾਉਣ ਦੇ ਲਈ ਹਰਿਆਣਾ ਸਰਕਾਰ ਦੇ ਵੱਲੋਂ ਵੱਡੀ ਸਫਾਈ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਆਗਾਜ਼ ਖੁਦ ਸੀਐਮ ਸੈਣੀ ਨੇ ਝਾੜੂ ਲਗਾ ਕੇ ਕੀਤਾ। ਗੁਰੂਗ੍ਰਾਮ ਦੇ 36 ਵਾਰਡਾਂ ਦੀਆਂ 46 ਥਾਵਾਂ ਤੇ ਸਫਾਈ ਅਭਿਆਨ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਵਿੱਚ 1 ਲੱਖ ਤੋਂ ਵੱਧ ਲੋਕ ਹਿੱਸਾ ਲੈਣਗੇ।
गुरुग्राम को स्वच्छ और स्वस्थ हमारा गुरुग्राम हो। आज मेगा स्वच्छता अभियान में भारी संख्या में हमारे डेरा सच्चा सौदा के जो अनुयायी आए हैं, मैं उनको बहुत बहुत बधाई देता हूं, साधुवाद देता हूं। और मैं गुरुग्राम के हर नागरिक से ये प्रार्थना करूंगा कि स्वच्छता के अभियान में हम लगातार जुड़े। जो ये स्वच्छता अभियान शुरू हुआ है, हमारा गुरुग्राम रैंकिंग में नंबर 1 के ऊपर रहे, ये जिम्मेवारी हमारे गुरुग्राम के नागरिक की है, उसको बना करके रखें।
ਅੱਗੇ ਵਧਦੇ ਹਾਂ ਤਾਂ ਅੱਜ ਸ਼ਾਮ ਤੱਕ ਸੀਐਮ bhagwant mann ਨੂੰ ਛੁੱਟੀ ਮਿਲੇਗੀ। ਮੁਲਾਕਾਤ ਤੋਂ ਬਾਅਦ ਕੈਬਨਿਟ ਮੰਤਰੀ ਖੁੱਡੀਆਂ ਤੇ ਸਾਂਸਦ ਕੰਗ ਦੇ ਵੱਲੋਂ, ਮਲਵਿੰਦਰ ਕੰਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਦੱਸ ਦਈਏ ਕਿ ਜਾਣਕਾਰੀ ਦਿੱਤੀ ਗਈ ਹੈ ਮੰਤਰੀਆਂ ਦੇ ਵੱਲੋਂ ਕਿ ਛੁੱਟੀ ਅੱਜ ਸ਼ਾਮ ਤੱਕ ਮਿਲ ਜਾਏਗੀ। ਫੋਰਟਿਸ ਹਸਪਤਾਲ ਤੋਂ ਡਿਸਚਾਰਜ ਹੋਣਗੇ ਸੀਐਮ bhagwant mann. ਸੀਐਮ ਦੀ ਹਾਲਤ ਦੇ ਵਿੱਚ ਹੁਣ ਪਹਿਲਾਂ ਦੇ ਨਾਲੋਂ ਕਾਫੀ ਸੁਧਾਰ ਹੈ। ਦਿਨ ਬ ਦਿਨ ਇਹ ਹਾਲਤ ਜਿਹੜੀ ਹੈ ਉਹ ਠੀਕ ਹੁੰਦੀ ਗਈ ਹੈ। ਲਗਾਤਾਰ ਮੈਡੀਕਲ ਬੁਲੇਟਿਨ ਵੀ ਸਾਹਮਣੇ ਆ ਰਿਹਾ ਸੀ ਤਾਂ ਸੀਐਮ ਮਾਨ ਦੇ ਟੈਸਟ ਦੀਆਂ ਸਾਰੀਆਂ ਰਿਪੋਰਟਾਂ ਸਹੀ ਆਈਆਂ ਨੇ। 5 ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਨੇ ਮੁੱਖ ਮੰਤਰੀ ਭਗਵੰਤ ਮਾਨ। ਦੱਸ ਦਈਏ ਕਿ ਅੱਜ 6ਵਾਂ ਦਿਨ ਹੈ, 5 ਦਿਨ ਹੋ ਚੁੱਕੇ ਨੇ ਉਹਨਾਂ ਨੂੰ ਹਸਪੀਟਲਾਈਜ਼ ਹੋਏ। ਲਗਾਤਾਰ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਖਰਾਬ ਚੱਲ ਰਹੀ ਸੀ, ਤਾਂ 7 ਦਿਨ ਹੋ ਚੁੱਕੇ ਨੇ ਪੂਰੇ ਉਹਨਾਂ ਦੀ ਸਿਹਤ ਖਰਾਬ ਹੋਏ।
ਉਹ ਜਿਹੜੇ ਉਹਨਾਂ ਕੋਲੇ ਪੱਖ ਕਰਨ ਵਾਲੇ ਸੀਗੇ, ਉਹ ਪਾਰਟੀ ਤੌਰ ਤੇ ਉਹਨਾਂ ਨੇ ਦੂਸਰੀ ਪਾਰਟੀ ਨੂੰ ਭੰਡਣ ਤੋਂ ਗਾਂਹ ਗਾਂਹ ਵਧ ਹੀ ਨਹੀਂ ਸਕੇ। ਮੈਂ ਕਹਾਂ
ਇੱਕ ਕੰਗ ਸਾਹਿਬ, ਕੱਲ ਉਪ ਰਾਸ਼ਟਰਪਤੀ ਦੀ ਜਿਹੜੀ ਚੋਣ ਸੀ, ਸੋਸ਼ਲ ਮੀਡੀਆ ਤੇ ਬੜਾ ਚੱਲ ਰਿਹਾ, ਕ੍ਰੋਸ VOTING ਹੋ ਗਈ। ਕਹਿੰਦੇ ਆਪ ਦੇ ਵੀ ਕੁਝ ਮੈਂਬਰ ਜਿਹੜੇ ਨੇ VOTING ਕਰਨ ਗਏ ਸੀ, ਉਹ ਵੀ ਕ੍ਰੋਸ VOTING ਕਰ ਗਏ। ਕੀ ਸੱਚਾਈ ਹੈ?
ਉਹ ਇਹਦੇ ਬਾਰੇ ਤੇ ਹੁਣ ਅਟਕਲਾਂ ਤਾਂ ਜਿੰਨੀਆਂ ਮਰਜ਼ੀ ਲੱਗੀ ਜਾਣ, ਪਰ ਜੋ ਆਮ ਆਦਮੀ ਪਾਰਟੀ ਦਾ ਬੜਾ ਸਪਸ਼ਟ ਸੀ ਲੀਡਰਸ਼ਿਪ ਦਾ ਕਹਿਣਾ ਕਿ ਜਿਹੜੇ ਆਪੋਜੀਸ਼ਨ ਦੇ ਕੈਂਡੀਡੇਟ ਹੈ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵੋਟ ਪਾਉਣੀ ਔਰ ਉਹਨਾਂ ਨੂੰ ਵੋਟ ਅਸੀਂ ਪਾਈ।
ਦੂਸਰਾ ਜੀ, ਕੇਂਦਰ ਦੇ ਵਿੱਚ ਬੈਠੇ ਹੋ, 1600 ਕਰੋੜ ਦਾ ਤਾਂ ਐਲਾਨ ਹੋ ਗਿਆ, ਕੋਸ਼ਿਸ਼ ਕਰੋਗੇ ਕਿ ਬਜਟ ਨੂੰ ਹੋਰ ਵਧਾਇਆ ਜਾਵੇ ਕੇਂਦਰ ਨਾਲ ਗੱਲ ਕਰਕੇ?
ਡੈਫੀਨੇਟਲੀ ਵਧਾਇਆ, ਕੋਸ਼ਿਸ਼ ਕਿਉਂ ਕਰਾਂਗੇ, ਪੂਰਾ ਸੰਘਰਸ਼ ਕਰਾਂਗੇ।
ਲੱਗਾਂਗੇ।
ਐਕਚੁਅਲ 'ਚ ਇਹ ਤੇ ਬਿਲਕੁਲ ਕੋਝਾ ਮਜ਼ਾਕ ਕੀਤਾ ਹੈ। 1600 ਕਰੋੜ ਰੁਪਇਆ ਨਾਲ ਕੀ ਹੋਣਾ ਹੈ? ਜਿਸ ਤਰ੍ਹਾਂ ਸਾਹਿਬ ਖੁੱਡੀਆਂ ਸਾਹਿਬ ਵੀ ਦੱਸ ਰਿਹਾ ਤੁਹਾਨੂੰ 1500 ਤੋਂ ਵੱਧ ਪਿੰਡ।
18 ਤੋਂ 20 ਹਜ਼ਾਰ ਕਰੋੜ ਦਾ ਵੈਸੇ ਹੁਣ ਨੁਕਸਾਨ ਹੋਇਆ। ਜਦੋਂ ਅਸੀਂ ਲੀਹ ਤੇ ਆਵਾਂਗੇ, ਇਹ ਨੁਕਸਾਨ ਭਰਨ ਤੋਂ ਬਾਅਦ ਜਿਹੜੀ ਜ਼ਿੰਦਗੀ ਨਵੀਂ ਚੱਲਣੀ ਹੈ ਪੰਜਾਬ ਤੇ, ਉਹ ਤਾਂ ਹੋਰ ਵੀ ਲੋੜ ਪੈਣੀ ਹੈ।
ਕਿਸਾਨਾਂ ਨੂੰ ਹੁਣ ਬੀਜ ਦੀ ਜ਼ਰੂਰਤ ਹੋਏਗੀ ਜੀ, ਖਾਦ ਦੀ ਜ਼ਰੂਰਤ, ਕੋਈ ਖੇਤੀਬਾੜੀ।
ਖਾਦ ਦੀ ਨਹੀਂ, ਜ਼ਮੀਨ ਅਜੇ ਪਾਣੀ ਥੱਲੇ ਆਊ, ਪਤਾ ਲੱਗੂ ਜ਼ਮੀਨ ਲੈਵਲ 'ਚ ਕਰਨ ਦੀ ਹੈ, ਉਸ ਕਿੰਨੀ ਰੇਤ ਚੱਕਣ ਵਾਲੀ ਹੈ, ਕਿੰਨੀ ਉਹਨੂੰ ਪੱਧਰ ਕਰਨ ਵਾਲਾ, ਕਿਸ ਤਰ੍ਹਾਂ ਦਾ। ਖਾਲੇ ਟੁੱਟ ਗਏ, ਟਿਊਬਵੈੱਲ ਨੱਪੇ ਗਏ, ਪਾਣੀ ਵਿੱਚ ਨੱਪੇ ਗਏ। ਬਿਜਲੀ ਦਾ ਵੀਰ ਜੀ ਗੱਲ ਕਰਦੇ ਸੀ, 2000 ਕਰੋੜ ਤੋਂ ਵੱਧ ਤਾਂ ਮੇਰਾ ਬਿਜਲੀ ਦਾ ਤੰਤਰ ਮੰਤਰ ਹੀ ਨੱਪਿਆ।
ਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ, ਉਹਨਾਂ ਦਾ ਸਵਾਗਤ ਕੀਤਾ। ਉੱਥੇ ਸਾਰੀ ਗੱਲਬਾਤ ਹੋਈ। ਉੱਥੇ ਮੈਂ ਕੋਈ ਆਪਣੇ ਬਾਰੇ ਨਹੀਂ ਗੱਲ ਰੱਖੀ। ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ, ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ, ਪੰਜਾਬ ਨੂੰ ਬਹੁਤ ਥੋੜਾ ਤੁਸੀਂ 1600 ਕਰੋੜ ਰੁਪਈਆ ਜਿਹੜਾ ਰਿਲੀਫ ਫੰਡ ਦੇ ਕੇ ਜਾ ਰਹੇ ਹੋ, ਬਹੁਤ ਥੋੜਾ ਹੈ, ਕਿਉਂਕਿ ਤੁਸੀਂ ਆਪ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਜਦੋਂ ਹਿਮਾਚਲ ਦਾ ਵੀ ਨੁਕਸਾਨ ਬਹੁਤ ਘੱਟ ਹੈ, ਹਿਮਾਚਲ ਦੇ ਨਾਲੋਂ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਮੈਂ ਦੇਖ ਕੇ ਆ ਰਿਹਾ। ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ 'ਚ ਦੱਸਿਆ। ਸੋ ਬਹੁਤ ਦੁੱਖ ਲੱਗਾ ਕਿ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ, ਉਹ ਤੇ ਸਾਨੂੰ ਪੰਜਾਬੀਆਂ ਨੂੰ, ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ, ਪਰ ਕੱਲ ਸੁਨੀਲ ਜਾਖੜ ਜੀ ਇੱਕ ਮੇਰੇ ਬਾਰੇ ਮਜ਼ਾਕ ਕਰ ਰਹੇ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ, ਕਾਹਦਾ ਮੰਤਰੀ ਆ। ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ 2.75 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ। ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ, ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ। ਉਹ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਜੀ ਮੁੰਡੀਆਂ ਕੌਣ, ਮੈਨੂੰ ਤੇ ਪਤਾ ਹੀ ਨਹੀਂ ਉਹਨਾਂ ਕੋਲ ਕਿਹੜਾ ਡਿਪਾਰਟਮੈਂਟ। ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨੁਮਾਇੰਦਿਆਂ ਦੇ ਨਹੀਂ ਪਤਾ, ਜੇ ਉਹਨਾਂ ਨੂੰ ਇੰਨੀ ਉਹ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ, ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ? ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ, ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਹੜ੍ਹ ਪੀੜਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ, ਖੜੇ ਹਾਂ, ਖੜੇ ਰਵਾਂਗੇ। ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ।
ਇੱਕ ਫਸਲ ਨਹੀਂ, ਝੋਨੇ ਦੀ ਫਸਲ ਨਹੀਂ ਰੁੜ ਗਈ ਇਕੱਲੀ, ਆਉਣ ਵਾਲੀ ਹਾੜੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ? ਕਿਉਂਕਿ ਖੇਤਾਂ ਦੇ ਵਿੱਚ ਮਲਬਾ ਚੜ੍ਹ ਗਿਆ, ਮਿੱਟੀ ਚੜ੍ਹ ਗਈ, ਰੇਤਾ ਚੜ੍ਹ ਗਈ। ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ, ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਬਾਰਾ ਤਿਆਰ ਕਰਨ ਨੂੰ। ਕਈਆਂ ਦੇ ਖੇਤ ਰੁੜ ਗਏ, 5-5 ਫੁੱਟ 7-7 ਫੁੱਟ ਟੋਏ ਪੈ ਗਏ। ਸੋ ਜ਼ਮੀਨ ਨੂੰ ਤਿਆਰ ਕਰਨ ਲਈ ਕਿਸਾਨ ਭਰਾਵਾਂ ਦੀਆਂ, ਕਿਉਂਕਿ ਕਿਸਾਨ ਭਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ। ਸੋ ਅੱਜ ਜੇ ਪੰਜਾਬੀਆਂ ਲਈ, ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੇ ਉਹਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ ਤੇ ਗੁੱਸਾ ਆਇਆ ਹੀ ਆਇਆ, ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ, ਕਿਉਂ ਗੱਲ ਕੀਤੀ। ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ, ਸੁਨੀਲ ਜਾਖੜ ਤੋਂ ਬਾਅਦ ਦੂਜੇ ਨੇਤਾਵਾਂ ਨੂੰ ਵੀ ਦੁੱਖ ਲੱਗ ਰਿਹਾ, ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ। ਅਸੀਂ ਪਹਿਲਾਂ ਹੀ 20,000 ਕਰੋੜ ਰਿਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ, ਚਲੋ ਦੇਰ ਬਾਅਦ ਆ ਰਹੇ ਹੋ, ਤੁਹਾਡਾ ਧੰਨਵਾਦ, ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤਾਂ ਸਾਨੂੰ 20,000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਿਲੀਫ ਫੰਡ ਦੇ ਕੇ ਜਾਇਓ, ਤਾਂ ਜੋ ਜਿਹੜਾ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ, ਜਾਨਾਂ ਚਲੀਆਂ ਗਈਆਂ, ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ, ਬਹੁਤ ਸਾਰੇ ਪਰਿਵਾਰਾਂ ਦੇ ਘਰ ਢਹਿ ਗਏ, ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇ ਗਏ। ਸੋ ਇਹ ਬੇਨਤੀਆਂ ਲਈ ਕਿ ਜੇ ਤੁਸੀਂ 20,000 ਕਰੋੜ ਦਾ ਰਿਲੀਫ ਫੰਡ ਦੇਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪੀੜਤ ਪਰਿਵਾਰਾਂ ਲਈ, ਇਸ ਕਿਸਾਨ ਭਰਾਵਾਂ ਦੀ, ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵੱਧ ਤੋਂ ਵੱਧ ਜਿਹੜਾ ਇਹਨਾਂ ਦਾ, ਕਿਉਂਕਿ ਬਰਾਬਰ ਪਹਿਲੇ ਵਾਲੀ ਸਥਾਨ ਤੇ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਨੂੰ ਕੁਛ ਨਾ ਕੁਛ ਹੌਸਲਾ ਹੋ ਜਾਊਗਾ, ਇਹਨਾਂ ਨੂੰ ਦੁਬਾਰਾ ਖੇਤੀ ਕਰਨ ਯੋਗ ਹੋ ਜਾਣਗੇ, ਦੁਬਾਰਾ ਰੋਟੀ ਖਾਣ ਯੋਗ ਹੋ ਜਾਣਗੇ। ਪਰ ਜੇ ਮੈਂ ਮੰਗ ਕੀਤੀ ਆ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ, ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ, ਉਸ ਤੋਂ ਬਾਅਦ ਸੁਨੀਲ ਜਾਖੜ ਜੀ ਨੂੰ। ਸੋ ਮੈਂ ਜਿਹੜੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ, ਇਸ ਤੋਂ ਮੈਨੂੰ ਸਾਫ਼ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ, ਆਮ ਘਰਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ, ਇਹਨਾਂ ਨੂੰ ਨਹੀਂ ਪਸੰਦ ਆ ਰਹੇ।
ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਿਆਰ ਨਹੀਂ ਹੈ, ਨਫ਼ਰਤ ਹੈ ਇਹਨਾਂ ਨੂੰ। ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਾਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ, ਉਹੀ ਦਿਖਦੇ ਆ। ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ? ਸੋ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਪਰ ਜਾਖੜ ਸਾਹਿਬ ਸਾਨੂੰ ਨਿਮਾਣਿਆਂ ਨੂੰ, ਸਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ। ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ, ਕਿਹੜਾ ਮੰਤਰੀ ਹੈ ਇਹਦੇ ਕੋਲ। ਬਹੁਤ ਘਟੀਆ ਸ਼ਬਦਾਵਲੀ ਬੋਲੀ ਹੈ। ਸੋ ਬਹੁਤ ਸਤਿਕਾਰ ਕਰਦੇ ਸੀ, ਬਹੁਤ ਸਤਿਕਾਰਯੋਗ ਸੀ, ਪਰ ਇੰਨੀ ਘਟੀਆ ਬੋਲੀ ਬੋਲਣਗੇ ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ।
मुंडिया साहब, मेरे दो सवाल हैं। एक मिनट जी, दो सवाल है मेरे मुंडिया साहब। सबसे पहला कि आपने जो आपके मंत्री हैं मिस्टर बरिंदर गोयल, उन्होंने उस दिन बोला 13,000 करोड़ है। कल चीमा साहब बोल के गए कि पैसा है ही नहीं। सो what is, आप रेवेन्यू मिनिस्टर हैं, बताएं कि पैसा है कितना?
ਪਰ ਇਹ ਵੀ ਗੱਲ ਆਈ ਹੈ ਕਿ ਪੈਸਾ ਇਹ ਕਿਤੇ ਖਰਚ ਲਿੱਤਾ ਗਿਆ ਹੈਗਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜਾ SDRF ਦਾ ਪੈਸਾ ਤੁਸੀਂ ਗੱਲ ਕਰ ਰਹੇ ਹੋ, ਇਹ ਸਟੇਟ ਦਾ ਪੈਸਾ, ਇਹਦੇ ਬਾਰੇ ਆਪਾਂ ਸਟੇਟ ਦੇ ਵਿੱਚ ਲਾਉਣਾ, ਕਿੱਦਾਂ ਲਾਉਣਾ, ਉਹਦੇ ਬਾਰੇ ਬਾਅਦ ਚ ਗੱਲ ਕਰ ਰਹੇ ਨੇ। ਪਰ ਅੱਜ ਜਿਹੜੀ ਗੱਲ ਕੀਤੀ ਹੈ ਨਾ, ਅੱਜ ਜਿਹੜੀ ਮੰਗ ਕੀਤੀ ਹੈ, ਕੇਂਦਰ ਕੀ ਦੇ ਕੇ ਜਾ ਰਿਹਾ? ਇੰਨੇ ਹਜ਼ਾਰਾਂ ਕਰੋੜ ਦੇ ਨੁਕਸਾਨ ਦੇ ਬਦਲੇ ਕੇਂਦਰ 12,000 SDRF ਦਾ ਪੈਸਾ ਹੈ, ਉਹ ਸਟੇਟ ਦਾ ਰਿਲੀਫ ਫੰਡ ਜਿਹੜਾ ਉਹ ਡਿਸਾਸਟਰ ਦਾ ਪੈਸਾ ਹੈ, ਜਿਹਦੇ ਵਿੱਚ ਵੀ ਬਹੁਤ ਸਾਰੀਆਂ ਇਹਨਾਂ ਨੇ ਹੱਥ ਬੰਨੇ ਹੋਏ ਆ ਕਿ ਇਹਨੂੰ ਇਸ ਤਰ੍ਹਾਂ ਯੂਜ਼ ਕਰਨਾ।
नहीं, केंद्र तो कह रहा है कि आपके पास 12,000 करोड़ है।
ਉਹ ਤੇ ਅਸੀਂ ਕੰਟੀਨਿਊ ਕਰ ਹੀ ਰਹੇ ਹਾਂ। 12,000 ਕਰੋੜ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਹੈਗਾ, ਉਹ ਅਸੀਂ ਕਰਾਂਗੇ।
आपने दिया तो सिर्फ 71 करोड़ है अभी तक।
ਉਹ ਜਿਹੜਾ ਹੁਣ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਕੇਂਦਰ ਸਰਕਾਰ ਉਹ ਹੁਣ ਥੋੜ੍ਹੀ ਦੇ ਕੇ ਗਏ ਨੇ 12,000।
ਨਹੀਂ, ਪਰ ਗਵਰਨਰ ਸਾਹਿਬ ਨੇ
12,000 ਯੂਟਿਲਾਈਜ਼ ਕਿੱਦਾਂ, ਉਹਦੇ ਲਈ ਵੀ
ਹਰਦੀਪ ਜੀ, ਮੁੰਡੇ ਸਾਹਿਬ, ਇੱਕ ਮਿੰਟ, ਗਵਰਨਰ ਸਾਹਿਬ ਨੇ ਗੱਲ ਕਹੀ ਹੈ ਕਿ ਜਿਹੜਾ 1600 ਕਰੋੜ ਆਇਆ ਹੈਗਾ, ਉਹ ਟੋਕਨ ਮਨੀ ਹੈ, ਹਾਲੇ ਤਾਂ ਹੋਰ ਪੈਸਾ ਆਣਾ ਹੈਗਾ ਜਿੱਦਾਂ
ये इनिशियल है।
ਮੈਂ ਕਿਹਾ ਜੀ ਤੁਸੀਂ ਵੀ ਇੱਥੇ ਹੀ ਆ, ਅਸੀਂ ਵੀ ਇੱਥੇ ਹੀ ਆ।
ਸਰਕਾਰ ਕਹੇਗੀ।
ਬਹੁਤ ਕੁਛ ਕਹਿੰਦੇ ਨੇ, ਫਿਰ ਜੇ ਲੋੜ ਤੇ ਹੁਣ ਪੰਜਾਬੀਆਂ ਨੇ ਫਸਲਾਂ ਲਈ ਖੇਤ ਹੁਣ ਤਿਆਰ ਕਰਨੇ ਨੇ, ਉਹਨਾਂ ਨੇ ਆਪਣੀਆਂ ਸੱਤ ਹੇਠਾਂ ਹੁਣ ਜਾਣਾ, ਘਰ ਹੁਣ ਢਏ ਹੋਏ ਨੇ, ਉਹਨਾਂ ਦੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਘਰ ਛੱਡ ਕੇ ਘਰਾਂ ਤੋਂ ਬੇਘਰ ਹੋਏ, ਉਹਨਾਂ ਨੂੰ ਘਰ ਅੱਜ ਲੋੜ ਹੈ ਕਿ ਜਾਂ ਮੋਦੀ ਸਾਹਿਬ ਦੇ ਦੁਬਾਰਾ ਟੋਕਨ ਮਨੀ ਤੋਂ ਲੈ ਕੇ ਫਿਰ ਉਹ ਇੰਤਜ਼ਾਰ ਕਰਾਂਗੇ ਵੀ ਕਦੋਂ।
पैसा है क्यों नहीं खर्च कर रहे हैं आप?
ਮੁੰਡੀਆ ਸਾਹਿਬ, ਕਰ ਰਹੇ ਹੋ। ਤੁਸੀਂ ਕਿੰਨਾ ਪੈਸਾ ਰਿਲੀਜ਼ ਕੀਤਾ ਹੁਣ ਤੱਕ?
ਅਸੀਂ ਦੇਖੋ ਜੀ, ਅਸੀਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਦੀ ਫਸਲਾਂ ਦੀ ਗੱਲ ਕਰੀਏ ਕਿਸਾਨ ਭਰਾਵਾਂ ਦੀ, ਅਸੀਂ ਪਹਿਲਾਂ ਇਹਨਾਂ ਨੂੰ ਦਿੰਦੇ ਸੀ 15,000 ਪਰ ਏਕੜ।
ਤੁਸੀਂ ਪੈਸਾ ਕਿੰਨਾ
ਸੁਣੋ ਸੁਣੋ, ਹੁਣ ਅਸੀਂ 20,000 ਪਰ ਏਕੜ ਦਾ ਮੁਆਵਜ਼ਾ ਇਹਨਾਂ ਨੂੰ ਦੇਣਾ ਸ਼ੁਰੂਆਤ ਕਰਨੀ ਹੈ।
नहीं, आप पैसा बताएं कितना है मुंडिया साहब, ये तो हमें पता है, ये तो हमें पता है जी, आप पैसा बताएं कि आपने कितना दिया है।
12,000 ਰੁਪਇਆ ਜਿਹੜਾ 12,000 ਮੈਂ ਕਹਿ ਰਿਹਾ ਇਹਦੇ ਬਾਰੇ, ਇਹ ਸਟੇਟ ਦਾ ਪੈਸਾ, ਇਹਦੇ ਲਈ ਬਾਅਦ ਚ ਗੱਲ ਹੋ ਜਾਏਗੀ। ਅਸੀਂ ਲੋਕਾਂ ਨੂੰ ਦੇਣਾ।
नहीं जी, लोग
ਇਹ ਤੇ ਕਹਿ ਰਹੇ ਨੇ, ਇਹ ਤੇ ਸਿਰਫ ਇਹਨਾਂ ਨੂੰ ਇਸ ਚੀਜ਼ ਦਾ ਦੁੱਖ ਲੱਗ ਰਿਹਾ ਹੈ ਕਿ ਇਹ ਸਾਡਾ 1600 ਕਰੋੜ 1600 ਕਰੋੜ ਨੂੰ ਕਿਉਂ ਕਹਿ ਰਹੇ ਨੇ। ਹੁਣ ਦਿੱਤਾ ਹੀ 1600 ਕਰੋੜ ਤੇ ਅਸੀਂ ਉਹੀ ਗੱਲ
ਮੁੰਡੇ ਸਾਹਿਬ, ਇੱਕ ਤੁਸੀਂ ਕਹਿ ਰਹੇ ਹੋ 12, ਇੱਕ ਮਿੰਟ, ਤੁਸੀਂ ਕਹਿ ਰਹੇ ਹੋ 12,000 ਕਰੋੜ ਹੈਗਾ, ਕੱਲ ਹਰਪਾਲ ਸਿੰਘ ਚੀਮਾ ਸਾਹਿਬ ਕਹਿੰਦੇ ਸੀ ਹੈ ਨਹੀਂ।
ਡਿਜ਼ਾਸਟਰ ਆਇਆ, ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ
12,000 करोड़ आपकी किटी में कब आया और इसका क्या?
ਮੈਂ ਜਿਹੜੀ ਗੱਲ ਪੰਜਾਬ ਦਾ ਜਿਹੜਾ
ਇੱਕ ਕੁਐਸਚਨ ਸਪਸ਼ਟ ਹੈ, ਉਹ ਕਹਿੰਦੇ ਕਿ 12,000 ਕਰੋੜ ਤੁਹਾਡੇ ਕੋਲ ਪਹਿਲਾਂ ਪਿਆ, 1600 ਕਰੋੜ ਸਿੱਟ ਗਏ, 13,600 ਕਰੋੜ ਹੋ ਗਿਆ।
ਨਹੀਂ, ਫਿਰ ਇੱਕ ਪਾਸੇ ਤੇ ਕਹਿ ਰਹੇ ਨੇ ਕਿ ਅਸੀਂ ਟੋਕਨ ਮਨੀ ਦਿੱਤੀ ਹੈ।
ਤੇ ਉਹ ਕਹਿੰਦੇ ਵੀ 13,299 ਕਰੋੜ ਰੁਪਇਆ ਤੁਸੀਂ ਖਰਚਾ ਬਣਾਇਆ ਕਿ ਇੰਨਾ ਕੁ ਨੁਕਸਾਨ ਸਾਡਾ ਹੋਇਆ, ਤੁਹਾਡੇ ਕੋਲ ਤਾਂ ਫਿਰ ਵੀ ਫਾਲਤੂ ਪੈਸਾ ਕਹਿੰਦੇ ਜੀ।
13,000 ਜਿਹੜਾ ਖਰਚਾ ਬਣਾਇਆ ਨਹੀਂ, 13,000 ਦਾ ਉਹਨਾਂ ਦੱਸਿਆ ਕਿ ਅੱਜ ਤੱਕ ਇੰਨਾ ਹੋ ਗਿਆ, ਅਜੇ ਹੋ ਰਿਹਾ ਨੁਕਸਾਨ, ਅਜੇ ਲੋਕਾਂ ਦੇ ਘਰ ਖੜੇ ਨੇ, ਅਜੇ ਪਾਣੀ ਦੇ ਵਿੱਚ ਖੜੇ ਨੇ, ਉਹ ਵੀ ਡਿੱਗਣਗੇ।
ਫਿਰ ਮੁੰਡੇ ਸਾਹਿਬ, ਆਪਕੇ ਪਾਸ ਤੁਸੀਂ ਡਿਜ਼ਾਸਟਰ ਵਾਸਤੇ ਪੈਸਾ ਮੰਗ ਰਹੇ ਹੋ, ਪੰਜਾਬ ਵਿੱਚ ਡਿਜ਼ਾਸਟਰ ਆਇਆ ਹੋਇਆ ਹੈ, ਤੁਸੀਂ 12,000 ਕਰੋੜ ਤਾਂ ਖਰਚ ਨਹੀਂ ਰਹੇ, ਸੈਂਟਰ ਨੂੰ ਕਹਿੰਦੇ ਹੋਰ ਭੇਜ ਦਿਓ।
ਉਹਦੇ ਡਿਸਾਸਟਰ ਵਾਸਤੇ ਸੁਣੋ, ਡਿਸਾਸਟਰ ਦੇ ਫੰਡ ਵਾਸਤੇ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਨਾਂ ਨੂੰ ਲੈਟਰ ਲਿਖੀ ਕਿ ਇਹਦੇ ਨੋਰਮਸ ਚੇਂਜ ਕਰਨ ਵਾਸਤੇ ਸਾਨੂੰ ਨੋਰਮਸ ਚੇਂਜ ਕਰਨਾ, ਉਹਦੀ ਹਦਾਇਤਾਂ ਨਹੀਂ ਹੈਗੀ ਨਾ, ਹਦਾਇਤਾਂ ਬੰਨੇ ਉਹਦੇ ਵਿੱਚ ਉਹਦੇ ਸੁਣੋ, ਉਹਦੇ ਲਈ ਸੁਣੋ, ਉਹਦੇ ਲਈ ਸੁਣੋ, ਤੁਸੀਂ ਸੁਣੋ, ਤੁਸੀਂ ਉਹਦੇ ਲਈ ਇਹ ਕਹਿ ਰਹੇ ਆ ਆਪ ਪੰਜਾਬ ਦੇ ਵਿੱਚ ਆਫਤ ਆਈ ਹੋਈ, ਤੁਸੀਂ ਮੰਨਦੇ ਹੋ ਨਾ ਆਫਤ ਆਈ ਇਸ ਟਾਈਮ, ਤੇ ਕੀ ਕਿਸਾਨ ਭਰਾਵਾਂ ਦੀ 4 4.5 ਲੱਖ ਦੀ ਜਿਹੜੀ ਹੈ ਫਸਲ ਬਰਬਾਦ ਹੋ ਗਈ, ਉਲਟੇ ਉਹਨਾਂ ਦੇ ਖੇਤ ਖਰਾਬ ਹੋ ਗਏ। ਇਹ ਕਹਿ ਰਹੇ ਨੇ ਕਿ ਜਿਹੜਾ ਡਿਸਾਸਟਰ ਫੰਡ ਇਹ ਦਿੰਦੇ ਆ ਕੇਂਦਰ, ਇਹ ਕਹਿੰਦੇ ਆ ਜੀ ਉਹ 'ਚ 6500 ਰੁਪਇਆ ਦਿਓ, 6500 ਰੁਪਏ ਨਾਲ ਉਹਦਾ ਘਰ ਚੱਲ ਜੂਗਾ ਇੱਕ ਸਾਲ ਦਾ? 6500 ਰੁਪਇਆ ਪਰ ਏਕੜ।
6800 है।
68।
6500, you as revenue minister, know the figure, sir.
madam ਨਹੀਂ, ਫਿਗਰ ਯਾਦ ਹੈ।